ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਕਤਲੋ ਗਾਰਤ ਮਾਰ ਮਰਾਈਆਂ, ਹੋਰ ਵਿਕਾਸ ਸਵਾਹ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਪੱਗਾਂ ਚੁੰਨੀਆਂ ਰੋਲ ਕੇ ਪੈਰੀਂ, ਮਿੱਟੀ ਵਿੱਚ ਮਿਲਾ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਜਨਤਾ ਉਹਨੂੰ ਲੀਡਰ ਚੁਣਦੀ, ਜਿਹੜਾ ਲਾਪਰਵਾਹ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। CM ਸਾਹਬ ਦੀ ਕੋਠੀ ਅੱਗੇ ਪਿੱਟ ਸਿਆਪਾ ਪਿਆ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਰੋਸ ਮੁਜ਼ਾਹਰੇ ਧਰਨਿਆਂ ਉੱਤੇ ਪੁਲਿਸ ਨਾਲ ਟਕਰਾਅ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਰੋਸ ਮੁਜ਼ਾਹਰੇ ਧਰਨਿਆਂ ਉੱਤੇ ਪੁਲਿਸ ਨਾਲ ਟਕਰਾਅ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਇੱਕ ਪਾਸੇ ਤੋਂ ਡਾਂਗਾਂ ਗੋਲੀਆਂ, ਦੂਜੇ ਪਾਸਿਓਂ ਪਥਰਾਅ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਟਾਵਰ ਟੈਂਕੀਆਂ ਉੱਤੇ ਚੜ੍ਹ ਕੇ ਮੰਗਾਂ ਨੂੰ ਮਨਵਾ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਤਾਣੀ ਵਾਂਗੂੰ ਪਿਆ ਉਲਝਿਆ, ਮਸਲਾ ਨਾ ਸੁਲਝਾ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਆਪਣੇ ਦੇਸ਼ ਦੀ ਸਿਆਸਤ ਦੇ ਵਿੱਚ ਕਦੇ ਨਾ ਟਿਕ ਟਿਕਾ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਉਹ ਸਰਕਾਰ ਵਿਰੁੱਧ ਕਿਉਂ ਬੋਲੂ, ਉਹ ਸਰਕਾਰ ਵਿਰੁੱਧ ਕਿਉਂ ਬੋਲੂ, ਜਿਹਦਾ ਲੱਗਿਆ ਦਾਅ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ।
ਦੱਬੀ ਹੋਈ ਜ਼ਮੀਨ ਛਡਾਉਣ ਤੇ ਨਿੱਤ ਹੀ ਪੈਂਦਾ ਗਾਹ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਵੀਸੀ ਦੀ ਲਿਆ ਸੁਰਤ ਟਿਕਾਣੇ, ਗੰਦੇ ਗੱਦੇ ਤੇ ਪਾ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। 10 ਲੱਖ ਲੈਂਦਾ ਰਿਸ਼ਵਤ ਜਦ ਫਿਰ ਥਾਣੇਦਾਰ ਝਟਕਾ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਪਹਿਲੀਆਂ ਸਰਕਾਰਾਂ ਦੇ ਵੇਲੇ ਗਲਤ ਜਿਨ੍ਹਾਂ ਕਰਿਆ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਤੂੰ ਬਲਿਹਾਰ ਗੋਬਿੰਦਗੜ੍ਹੀਆ ਦੇਖ ਹੁਣ ਅੱਗੇ ਅੱਗੇ ਕਿਆ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ। ਔ ਹੁੰਦਾ ਏ, ਆਹ ਹੁੰਦਾ ਏ, ਨਿੱਤ ਨਵਾਂ ਬਦਲਾਅ ਹੁੰਦਾ ਏ।